ਕੀ ਹੈ ਟਰਾਲੀ ਜੀ ਆ ਸਾਰਾ ਸਮਾਨ। ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਜਿਹੜੀਆਂ ਅੱਜ ਦਿਖਾ ਰਹੇ ਆ, ਉਹ ਤਸਵੀਰਾਂ ਜਿਹੜੀਆਂ ਨੇ ਉਹ ਇੱਕ ਸੇਵਾ ਦੇ ਪਿੱਛੇ ਦੀ ਜਿਹੜੀ ਮਿਹਨਤ ਆ, ਜਿਹੜੀ ਕਿ ਸ਼ਾਇਦ ਹੀ ਕਿਤੇ ਨਜ਼ਰ ਆਉਂਦੀ ਹੈ, ਕਿਉਂਕਿ ਸੇਵਾ ਗਰਾਊਂਡ ਜ਼ੀਰੋ ਤੇ ਤਾਂ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਸਾਰੇ ਲੋਕ, ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਉਹ ਹੜ੍ਹ ਪੀੜਤ ਲੋਕਾਂ ਦੇ ਲਈ ਜਿਹੜਾ ਆ ਸੇਵਾ ਲੈ ਕੇ ਜਾ ਰਹੇ ਨੇ, ਪਰ ਉਹਦੇ ਪਿੱਛੇ ਦੀ ਜਿਹੜੀ ਮਿਹਨਤ ਹੈ, ਉਹਦੀ ਬੈਕ ਸਾਈਡ ਦੀ ਜਿਹੜੀ ਸਟੋਰੀ ਹੈ, ਉਹ ਸ਼ਾਇਦ ਹੀ ਕਿਤੇ ਤੁਸੀਂ ਦੇਖੀ ਹੋਵੇਗੀ ਵੀ ਉਸ ਤੋਂ ਪਹਿਲਾਂ ਜਿਹੜੀ ਸੇਵਾ ਤੋਂ ਪਹਿਲਾਂ ਦੀ ਜਿਹੜੀ ਸਟੋਰੀ ਹੈ, ਜਿਹੜੀ ਕਹਾਣੀ ਹੈ ਜਾਂ ਜਿਹੜਾ ਕੰਮ ਆ, ਵਰਕ ਆ, ਉਹ ਕਿੰਨਾ ਮਿਹਨਤ ਵਾਲਾ ਆ। ਜਦੋਂ ਅਸੀਂ ਗਰਾਊਂਡ ਤੇ ਜਾ ਕੇ ਸਮਾਨ ਡਿਸਟ੍ਰੀਬਿਊਟ ਕਰਦੇ ਹਾਂ, ਸਮਾਨ ਵੰਡਦੇ ਹਾਂ, ਉਹ ਤਸਵੀਰਾਂ ਤੁਸੀਂ ਦੇਖੀਆਂ। ਇੱਥੋਂ ਤੱਕ ਕਿ ਪੰਜਾਬ ਦੇ ਕੁਝ ਖੇਤਰਾਂ ਦੇ ਵਿੱਚ ਜਿਹੜਾ ਆ ਉਹ ਸਮਾਨ ਦੀ ਖੋਹ ਮੋਈ ਵੀ ਹੋ ਰਹੀ ਹੈ, ਪਰ ਇਦਾਂ ਨਹੀਂ ਕਰਨਾ ਚਾਹੀਦਾ, ਖੋਹ ਮੋਈ ਨਹੀਂ ਕਰਨੀ ਚਾਹੀਦੀ, ਕਿਉਂਕਿ ਇਹਦੇ ਪਿੱਛੇ ਦੀ ਜਿਹੜੀ ਮਿਹਨਤ ਹੈ, ਜਿਹੜੀ ਵਰਕਰਾਂ ਦੀ ਮਿਹਨਤ ਹੈ, ਜਿਹੜੀ ਸਟਾਫ ਦੀ ਮਿਹਨਤ ਆਉਂਦੀ ਹੈ, ਜਿਹੜੇ ਲੋਕ ਸੇਵਾ ਭਾਵਨਾ ਦੇ ਨਾਲ ਆਪਣਾ ਸਮਾਨ ਲੈ ਕੇ ਆਉਂਦੇ ਨੇ, ਉਹਨਾਂ ਦੀ ਜਿਹੜੀ ਬੈਕ ਸਟੋਰੀ ਉਹ ਤੁਹਾਡੇ ਨਾਲ ਸਾਂਝੀ ਕਰਦੇ ਪਏ ਆ ਵੀ ਇੱਥੇ ਜਿਹੜੀ ਹੈ ਸਮਾਨ ਦੀ ਪੈਕਿੰਗ ਕੀਤੀ ਜਾ ਰਹੀ ਹੈ। ਸਵੇਰ 8-9 ਵਜੇ ਤੋਂ ਲੈ ਕੇ 1:30 ਵਜੇ ਤੱਕ ਪੂਰਾ ਸਟਾਫ ਜਿਹੜਾ ਆ ਉਹ ਤੁਸੀਂ ਦੇਖਦੇ ਪਏ ਹੋ ਕਿ ਸੇਵਾ ਕਰਦਾ ਪਿਆ ਹੈ। ਤੇ ਇੱਕ ਇੱਕ ਚੀਜ਼ ਇੱਥੇ ਜੇਕਰ ਮੈਂ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਜਿਹੜੇ ਪੈਕਟ ਨੇ ਇੱਥੇ, ਕਿ ਮੋਮਬੱਤੀਆਂ ਦੇ ਪੈਕਟ ਨੇ, ਮਸਕੀਟੋ ਆਇਲ ਨੇ ਜਾਂ ਜਿਹੜੀਆਂ ਨੇ ਉਹ ਟਿੱਕੀਆਂ ਨੇ ਮਸਕੀਟੋ ਵਾਲੀਆਂ, ਬਹੁਤ ਜ਼ਿਆਦਾ ਜਿਹੜਾ ਆ ਉਹ ਸਮਾਨ ਇੱਥੇ, ਬ੍ਰੈਡ ਨੇ, ਘਿਓ ਆ, ਆਟਾ ਆ, ਦਾਲਾਂ ਆ, ਇੱਥੋਂ ਤੱਕ ਕਿ ਬਰੱਸ਼, ਟੂਥਪੇਸਟ ਤੇ ਹੋਰ ਵੀ ਖਾਣ ਦੀਆਂ ਜਿਹੜੀਆਂ ਨੇ ਬਹੁਤ ਸਾਰੀਆਂ ਵਸਤਾਂ ਜਿਹੜੀਆਂ ਨੇ ਇੱਥੇ ਤੁਸੀਂ ਦੇਖਦੇ ਹੋ ਕਿ ਵੀ ਘਰਾਂ ਦੇ ਵਿੱਚ ਵਰਤੋਂ 'ਚ ਆਉਣ ਵਾਲਾ ਸਾਬਣ ਤੱਕ ਜਿਹੜਾ ਆ ਉਹ ਸੰਸਥਾਵਾਂ ਵੱਲੋਂ ਜਿਹੜਾ ਆ ਉਹ ਭੇਜਿਆ ਜਾ ਰਿਹਾ ਆ। ਤੇ ਤੁਸੀਂ ਇੱਧਰਲੀ ਸਾਈਡ ਤੇ ਵੀ ਦੇਖੋਗੇ ਵੀ ਕਿੰਨੇ ਕਿੰਨੇ ਵੱਡੇ ਜਿਹੜੇ ਹਾਲੇ ਵੀ ਢੇਰ ਜਿਹੜੇ ਆ ਸਮਾਨ ਦੇ ਲੱਗੇ ਪਏ ਨੇ। ਤਾਂ ਲਗਾਤਾਰ ਇਸ ਸੰਸਥਾ ਵੱਲੋਂ, ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਜਿਹੜੀ ਸੁਸਾਇਟੀ ਹੈ, ਟੀਮ ਆ, ਉਹਨਾਂ ਵੱਲੋਂ ਜਿਹੜੀ ਸੇਵਾ ਕੀਤੀ ਜਾ ਰਹੀ ਹੈ, ਉਹਦੇ 'ਚ ਤੁਸੀਂ ਦੇਖਦੇ ਪਏ ਹੋ ਕਿ ਪੂਰਾ ਸਕੂਲ ਦਾ ਸਟਾਫ ਜਿਹੜਾ ਆ ਉਹ ਲੱਗਿਆ ਪਿਆ ਆ। ਤੇ ਇਸ ਟਾਈਮ ਤਸਵੀਰਾਂ ਦਿਖਾਉਣ ਦਾ ਮਕਸਦ ਸਿਰਫ ਇਹੀ ਹੈ ਵੀ ਜਿਹੜੀ ਪਿੱਛੇ ਦੀ ਮਿਹਨਤ ਹੈ, ਕਿਉਂਕਿ ਤੁਸੀਂ ਦੇਖਦੇ ਹੋਵੋਗੇ ਵੀ ਗਰਾਊਂਡ ਜ਼ੀਰੋ ਤੇ ਜਾ ਕੇ ਜਿਹੜਾ ਆ ਰਿਪੋਰਟਿੰਗ ਕਰਦੇ ਆ ਆਪਾਂ ਜਦੋਂ, ਤੇ ਬਹੁਤ ਸਾਰੇ ਲੋਕ ਉੱਥੇ ਜਿਹੜਾ ਆ ਉਹ ਰਾਸ਼ਨ ਵੰਡ ਰਹੇ ਹੁੰਦੇ ਆ। ਰਾਸ਼ਨ ਵੰਡਣ ਤੱਕ ਦੀਆਂ ਤਸਵੀਰਾਂ ਤਾਂ ਤੁਸੀਂ ਦੇਖੀਆਂ ਹੋਣਗੀਆਂ, ਪਰ ਰਾਸ਼ਨ ਦੀ ਜਿਹੜੀ ਪੈਕਿੰਗ ਆ ਜਾਂ ਰਾਸ਼ਨ ਜਿਹੜਾ ਆ ਉਹ ਪੈਕ ਕਿੱਦਾਂ ਹੁੰਦਾ ਆ, ਕਿੱਥੇ ਹੁੰਦਾ, ਕਿਸ ਤਰ੍ਹਾਂ ਹੁੰਦਾ, ਉਹ ਇਸ ਤਰ੍ਹਾਂ ਹੁੰਦਾ ਆ। ਜਿਹੜੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਆ ਵੀ ਘੱਟ ਤੋਂ ਘੱਟ ਜਿਹੜਾ ਆ 30-35 ਜਿਹੜਾ ਸਟਾਫ ਵਰਕਰ ਆ ਉਹ ਲੱਗਿਆ ਪਿਆ ਆ। ਲਗਾਤਾਰ ਜਿਹੜਾ ਆ ਉਹ ਪੈਕਿੰਗ ਆ ਜਿਹੜੀ ਉਹ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਤੇ ਲਗਾਤਾਰ ਜਿਹੜੀ ਪੈਕਿੰਗ ਆ ਉਹ ਮਹਾਵੀਰ ਇੰਟਰਨੈਸ਼ਨਲ ਸਕੂਲ ਦੇ ਜਿਹੜਾ ਆ ਉਹ ਬਰਾਂਡੇ ਦੇ ਵਿੱਚ ਜਿਹੜੀ ਕੀਤੀ ਜਾ ਰਹੀ ਹੈ ਤਾਂ ਲਗਾਤਾਰ ਜਿਹੜਾ ਸਮਾਨ ਪੈਕ ਕੀਤਾ ਜਾ ਰਿਹਾ। ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਜ਼ਿਆਦਾ ਜਿਹੜਾ ਸਮਾਨ ਹੈ ਇੱਥੇ ਪੈਕ ਕੀਤਾ ਜਾ ਚੁੱਕਾ ਆ। ਇੱਧਰ ਜਿਹੜੀਆਂ ਨੇ ਗੱਡੀਆਂ ਲੱਗੀਆਂ ਹੋਈਆਂ ਨੇ, ਲੋਡਡ ਗੱਡੀਆਂ ਕਰਕੇ ਜਿਹੜੀਆਂ ਨੇ ਉਹ ਰੱਖੀਆਂ ਹੋਈਆਂ ਨੇ ਤੇ ਲੋਡਡ ਗੱਡੀਆਂ ਦੇ ਵਿੱਚ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਵੀ ਅੰਦਰ ਪੈਕਿੰਗ ਵੀ ਚੱਲਦੀ ਪਈ ਹੈ, ਪਰ ਜਿਹੜਾ ਗੱਡੀਆਂ ਦੇ ਵਿੱਚ ਲੋਡ ਕਰ ਦਿੱਤਾ ਗਿਆ ਆ ਉਹਦੀਆਂ ਵੀ ਤਸਵੀਰਾਂ ਜੇਕਰ ਮੈਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂ ਤੇ ਤਸਵੀਰਾਂ ਤੁਸੀਂ ਦੇਖਦੇ ਪਏ ਹੋ ਕਿ ਬੋਰੀਆਂ ਦੀਆਂ ਬੋਰੀਆਂ ਭਰ ਕੇ ਜਿਹੜਾ ਆ ਉਹ ਸਮਾਨ ਜਿਹੜਾ ਆ ਇੱਥੇ ਰੱਖਿਆ ਹੋਇਆ ਆ। ਪੂਰੀ ਸਿਕਿਉਰਿਟੀ ਇਹਤਿਆਤ ਦੇ ਨਾਲ ਜਿਹੜੇ ਨੇ ਨੌਜਵਾਨ ਵੀ ਇਹਨਾਂ ਦੇ ਨਾਲ, ਪੂਰੇ ਸਕੂਲ ਦਾ ਜਿਹੜਾ ਸਟਾਫ ਆ ਉਹ ਲਗਭਗ। ਇੱਧਰ ਤੁਸੀਂ ਟਰਾਲੀ ਵੀ ਦੇਖਦੇ ਪਏ ਹੋ, ਇਹ ਟਰਾਲੀ ਦੇ ਵਿੱਚ ਵੀ ਜਿਹੜਾ ਆ ਉਹ ਤਕਰੀਬਨ ਸਾਰੇ ਦਾ ਸਾਰਾ ਜਿਹੜੀ ਰਾਹਤ ਸਮੱਗਰੀ ਏ ਉਹ ਲੈ ਕੇ ਜਾਈ ਜਾਏਗੀ। ਮਹਾਵੀਰ ਇੰਟਰਨੈਸ਼ਨਲ ਸਕੂਲ ਦੀ ਜਿਹੜੀ ਟੀਮ ਆ ਲਗਾਤਾਰ, ਇੱਕ ਗੱਲ ਹੋਰ ਦੱਸ ਦੇਵਾਂ ਕਿ ਲਗਾਤਾਰ ਜਿਹੜਾ ਆ ਪਿਛਲੇ 7-8 ਦਿਨਾਂ ਤੋਂ ਜਿਹੜੀ ਇਹ ਟੀਮ ਲੱਗੀ ਹੋਈ ਹੈ ਤੇ ਲਗਾਤਾਰ ਜਿਹੜੀ ਇਹ ਟੀਮ ਜਿਹੜੀ ਹੈ ਹੜ੍ਹ ਪੀੜਤਾਂ ਤੱਕ ਆਪਣਾ ਜਿਹੜਾ ਆ ਉਹ ਜਿਹੜੀ ਰਾਹਤ ਸਮੱਗਰੀ ਉਹ ਪਹੁੰਚਾਈ ਜਾ ਰਹੀ ਹੈ। ਹਰ ਤਰ੍ਹਾਂ ਦੀ ਜਿਹੜੀ ਹੈ ਉਹ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਮੱਗਰੀ ਜਿਹੜੀ ਹੈ ਉਹ ਨਹੀਂ ਰਹਿ ਗਈ ਹੋਵੇਗੀ ਜਿਹੜੀ ਘਰਾਂ ਦੇ ਵਿੱਚ ਜਿਹੜੀ ਹੈ ਨਹੀਂ ਦਿੱਤੀ ਗਈ। ਲਗਾਤਾਰ ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਦੇ ਉੱਤੇ, ਤਸਵੀਰਾਂ ਤੁਸੀਂ ਦੇਖਦੇ ਪਏ ਹੋ। ਇਹ ਤੁਹਾਨੂੰ ਅਸੀਂ ਜਿਹੜੀ ਹੈ ਉਹ ਸੇਵਾ ਦੀ ਜਿਹੜੀ ਬੈਕ ਸਾਈਡ ਦੀ ਸਟੋਰੀ ਹੈ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ। ਬਣੇ ਰਹੋ ਇਸੇ ਤਰ੍ਹਾਂ DPC Punjabi ਤੇ।